ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Kaur Boutique ਚੈਨਲ ਤੇ ਆਪ ਸਭ ਦਾ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਠੀਕ ਠਾਕ ਹੋਵੋਗੇ ਜੀ। ਤੇ ਆਪਾਂ ਜਿਹੜੇ ਅੱਜ ਦੇ ਡਿਜ਼ਾਈਨ ਲੈ ਕੇ ਆਏ, ਲੇਟੈਸਟ ਡਿਜ਼ਾਈਨ ਹੈ ਜੀ, ਛਿੰਦੀ ਬੂਟੀ ਦੇ ਡਿਜ਼ਾਈਨ। ਆਪਾਂ ਸਾਰੇ ਸੂਟ ਜਿਹੜੀ ਅੱਜ ਦੀ ਕਲੈਕਸ਼ਨ ਆ ਗਈ ਜੀ, ਛਿੰਦੀ ਬੂਟੀ ਤੇ ਤਿਆਰ ਕੀਤੇ। ਆਪਾਂ ਵੀਡੀਓ ਇਹ ਜੀ ਸਾਰੀ ਛਿੰਦੀ ਬੂਟੀ ਤੇ ਪਾਈ ਗਈ ਹੈ ਜੀ। ਛਿੰਦੀ ਬੂਟੀ ਦੀ ਭੈਣਾਂ ਦੀ ਬਹੁਤ ਡਿਮਾਂਡ ਹੁੰਦੀ, ਛਿੰਦੀ ਬੂਟੀ ਦੇ ਡਿਜ਼ਾਈਨ ਅਲੱਗ-ਅਲੱਗ ਪਿੱਕ ਮੰਗਦੀਆਂ, ਤੇ ਆਪਾਂ ਸਾਰੇ ਸੂਟ ਆਪਾਂ ਛਿੰਦੀ ਬੂਟੀ ਦੇ ਤਿਆਰ ਕੀਤੇ ਡਿਜ਼ਾਈਨ ਦਿਖਾਵਾਂਗੇ ਤੁਹਾਨੂੰ। ਆ ਵੇਖੋ, ਤਿਆਰ ਹੋਈ ਜਾਂਦੇ ਆਪਣੇ ਮਸ਼ੀਨ ਦੇ ਵਰਕ ਕੀਤੇ ਡਿਜ਼ਾਈਨ। ਤੁਸੀਂ ਇਹਨਾਂ ਨੂੰ ਚਾਹੇ ਛਿੰਦੀ ਬੂਟੀ ਹੈਂਡ ਤੇ ਵੀ ਕਰਾ ਸਕਦੇ ਆ ਤੇ ਤੁਸੀਂ ਉਂਝ ਵੀ ਮਸ਼ੀਨ ਤੇ ਵੀ ਕਰਾ ਸਕਦੇ ਆ। ਇਹ ਸਾਰੇ ਡਿਜ਼ਾਈਨ ਤੁਸੀਂ ਇੱਕ ਇੰਨਾ ਹੁੰਦਾ ਮਸ਼ੀਨ ਦੀ ਬੂਟੀ ਦਾ ਡਿਜ਼ਾਈਨ ਹੁੰਦਾ ਜਿਹੜਾ ਆਪਾਂ ਹੱਥੀਂ ਤਿਆਰ ਕਰਦੇ ਆ, ਜਿਹੜਾ ਆਪਾਂ ਉਹ ਟਾਂਕਾ ਦਾ ਵੀ ਇੱਕ ਦੋ ਵਾਸ਼ ਕਰਨ ਨਾਲ ਵੀ ਪੱਟਿਆ ਵੀ ਜਾਂਦਾ ਹੈ ਨਾ ਜੀ। ਤੇ ਇਹ ਆਪਣੇ ਜਿਹੜੇ ਆਪਾਂ ਹੱਥੀਂ ਤਿਆਰ ਕਰਾਂਗੇ, ਮਸ਼ੀਨੀ ਤੇ ਤਿਆਰ ਕਰਾਂਗੇ, ਉਹ ਟਾਂਕਾ ਪੱਟਿਆ ਨਹੀਂ ਜਾਊਗਾ ਜੀ। ਬਹੁਤ ਵਧੀਆ ਡਿਜ਼ਾਈਨ, ਤੁਸੀਂ ਇਹਨੂੰ ਕਿਸੇ ਕਸ ਸੂਟ ਤੇ ਕਸਟਮਾਈਜ਼ ਕਰਾ ਸਕਦੇ ਆ। ਜਿਹੜਾ ਆਪਾਂ ਆਹ ਸੂਟ ਕੀਤਾ ਸੀ, ਇਹ ਰੂਬੀ ਕਾਟਨ ਤੇ ਕੀਤਾ ਹੋਇਆ ਸੀ ਆਪਣਾ ਸੂਟ। ਰੂਬੀ ਕਾਟਨ ਦੇ ਸੂਟ ਤਿਆਰ ਕੀਤਾ ਹੋਇਆ ਜੀ ਇਹ। ਤੇ ਆਪਾਂ ਇਹ ਕੀਤਾ ਸੀ ਹੱਥੀਂ ਤਿਆਰ ਡਿਜ਼ਾਈਨ ਕੀਤਾ, ਆਪਾਂ ਹੈਂਡ ਵਰਕ ਦਾ ਤਿਆਰ ਕੀਤਾ, ਨਾਲ ਮੋਰ ਪਾ ਕੇ ਦੋ ਸੂਟ ਤਿਆਰ ਕੀਤੇ ਹੋਏ ਆ। ਨਿੱਕੇ ਨਿੱਕੀਆਂ ਮੋਰਨੀਆਂ ਬਣਾਈਆਂ ਹੋਈਆਂ ਤੇ ਇੱਕ ਆਪਾਂ ਉਂਝ ਉੱਤੇ ਕੀਤਾ ਹੋਇਆ, ਵਰਕ ਕੀਤਾ ਹੋਇਆ ਇਕੱਲਾ ਜੀ। ਇਹ ਕੁਛ ਕੁ ਡਿਜ਼ਾਈਨ ਤਾਂ ਹੱਥੀਂ ਤਿਆਰ ਕੀਤੇ ਸੀ, ਕੁਛ ਆਪਣੇ ਮਸ਼ੀਨ ਤੇ ਤਿਆਰ ਕੀਤਾ। ਜਿਹੜਾ ਜਿਹੜਾ ਮਸ਼ੀਨ ਤੇ ਤਿਆਰ ਕੀਤਾ ਗਿਆ ਡਿਜ਼ਾਈਨ ਹੈ ਜੀ, ਬਹੁਤ ਸੋਹਣਾ ਡਿਜ਼ਾਈਨ ਤਿਆਰ ਹੋਇਆ ਹੈ। ਇਹ ਆਪਾਂ ਵਿਦਆਊਟ ਦੁਪੱਟਾ ਕੀਤਾ ਹੋਇਆ। ਇਹਦਾ ਆਪਾਂ ਰੇਟ ਦੱਸ ਦਿੰਦੇ ਤੁਹਾਨੂੰ। ਇਹ ਤੁਹਾਨੂੰ ਜੀ ਸਾਢੇ ਚੌਦਾਂ ਸੌ ਦਾ ਪਊਗਾ ਜੀ। ਵਰਕ ਕੀਤਾ ਹੋਇਆ ਡਿਜ਼ਾਈਨ ਜੀ, ਬਹੁਤ ਸੋਹਣਾ ਬਣ ਕੇ ਤਿਆਰ ਹੈ। ਇਹ ਤੁਹਾਨੂੰ ਸਾਢੇ ਚੌਦਾਂ ਸੌ ਦਾ ਪਊਗਾ, ਛਿੰਦੀ ਬੂਟੀ ਦਾ ਵਿਦਆਊਟ ਦੁਪੱਟਾ ਜੀ। ਇਹ ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ, ਤੁਸੀਂ ਕਿਸੇ ਵੀ ਕਲਰ ਤੇ ਕਸਟਮਾਈਜ਼ ਕਰਾ ਸਕਦੇ। ਇਹ ਆਪਣੇ ਕੋਲੇ ਸੂਟ ਇੱਕ ਤਾਂ ਬਣਿਆ ਹੋਇਆ ਸੀ, ਇੱਕ ਵਿਦਆਊਟ ਦੁਪੱਟਾ ਬਣਾਇਆ ਹੋਇਆ ਜੀ, ਇੱਕ ਆਪਾਂ ਵਿਦ ਦੁਪੱਟਾ ਬਣਾਇਆ ਹੋਇਆ। ਤੁਸੀਂ ਦੁਪੱਟਾ ਤੁਸੀਂ ਲਗਾ ਸਕਦੇ ਆ, ਦੁਪੱਟੇ ਨਾਲ ਤੁਹਾਨੂੰ ਪੈ ਜੂਗਾ ਇਹ ਤੁਹਾਨੂੰ ਉੱਨੀ ਸੌ ਦਾ ਪੈ ਜੂਗਾ ਜੀ। ਜੇ ਤੁਸੀਂ ਦੁਪੱਟਾ ਵੀ ਲਾਉਣਾ ਜੀ, ਜਿਹੜਾ ਤੁਹਾਨੂੰ ਮੈਂ ਰੈਸਟ ਕਲਰ ਦਿਖਾਇਆ, ਉਹ ਤੁਹਾਨੂੰ ਜੀ ਉੱਨੀ ਸੌ ਦਾ ਪੈ ਜੂਗਾ ਦੁਪੱਟਾ ਲਾਉਣਾ ਤੇ। ਤੇ ਜਿਹੜੇ ਆਪਣੇ ਆਹ ਸੂਟ ਛਿੰਦੀ ਬੂਟੀ ਦੇ ਕਰੇ ਹੋਏ, ਇਹ ਆਪਣੇ ਵਿਦਆਊਟ ਦੁਪੱਟਾ ਕਰੇ ਗਏ। ਜੇ ਤੁਸੀਂ ਇਹਨੂੰ ਕਿਸੇ ਵੀ ਕਲਰ ਦੇ ਵਿੱਚ, ਕਾਟਨ ਦੇ ਸੂਟ ਦੇ ਵਿੱਚ ਕਰਾਉਂਦੇ ਆ, ਤੁਸੀਂ ਘੇਰੇ ਵਰਕ ਕਰਵਾਉਂਦੇ ਆ, ਜਿਹੜਾ ਅਸੀਂ ਆਹ ਸੂਟ ਆਪਾਂ ਕਾਟਨ ਦੇ ਸੂਟ ਵਿੱਚ ਘੇਰੇ ਵਰਕ ਕੀਤਾ ਹੋਇਆ, ਤੇ ਇਹ ਆਪਾਂ ਕੀਤਾ ਸੀ ਇਸ ਕੇ ਦੀ ਕਾਟਨ ਹੈ ਜੀ। ਜੇ ਤੁਸੀਂ ਹੁਣ ਜਿਵੇਂ ਆਹ ਸੂਟ ਆਪਣਾ ਸ਼ੀਸ਼ਾ ਵਰਕ ਕੀਤਾ ਹੋਇਆ ਨਾ, ਮਿਰਰ ਵਰਕ, ਤੇ ਇਹ ਤੁਸੀਂ ਜੇ ਤੁਸੀਂ ਇਹਨੂੰ ਕਾਟਨ ਦੇ ਸੂਟ 'ਚ ਕਰਾਉਂਦੇ ਆ ਤਾਂ ਤੁਹਾਨੂੰ ਜੀ ਤੇਰਾਂ ਚੌਦਾਂ ਸੌ ਦਾ ਸੂਟ ਪੈ ਜਾਊਗਾ। ਕਾਟਨ, ਵਧੀਆ ਕਾਟਨ ਦੇ ਵਿੱਚ ਕਰਾਉਣੇ, ਜਿਵੇਂ ਇਸ ਕੇ ਦੀ ਕਾਟਨ ਹੋ ਗਈ, ਰੂਬੀ ਕਾਟਨ ਹੋ ਗਈ। ਰੂਬੀ ਕਾਟਨ ਦੇ ਥੋੜ੍ਹੇ ਜਿਹੇ ਜ਼ਿਆਦਾ ਰੇਟ ਵੱਧ ਹੁੰਦੇ ਆ, ਤੇ ਤੁਹਾਨੂੰ ਇੰਨੇ 'ਚ ਹੀ ਪੈ ਜਾਊਗਾ। ਜਿਵੇਂ ਆਹ ਸੂਟ ਤੁਸੀਂ ਮੈਚਿੰਗ ਕਰਾਉਣਾ ਤਾਂ ਤੁਹਾਨੂੰ ਇੰਨੇ ਦਾ ਹੀ ਸੂਟ ਪੈ ਜਾਊਗਾ ਜੀ। ਬਹੁਤ ਸੋਹਣੇ ਸੂਟ ਬਣੇ ਹੋਏ ਜੀ ਆਪਣੇ ਕੋਲੇ ਸਾਰੇ। ਛਿੰਦੀ ਬੂਟੀ ਦੀ ਭੈਣਾਂ ਦੀ ਡਿਮਾਂਡ ਸੀ, ਸਾਨੂੰ ਕੱਲਾ ਕੱਲਾ ਸੂਟ ਸਾਨੂੰ ਛਿੰਦੀ ਬੂਟੀ ਦੇ ਅਲੱਗ ਪਿਕਸ ਮੰਗਦੇ ਆ WhatsApp ਤੇ, ਤੇ ਇੰਨਾ ਟਾਈਮ ਨਹੀਂ ਹੁੰਦਾ, ਆਪਾਂ ਵੀਡੀਓ ਅਪਲੋਡ ਕਰਤੀ, ਤੁਹਾਡੇ ਨਾਲ ਸ਼ੇਅਰ ਕਰਤੀ। ਤੇ ਐਵੇਂ ਦੇ ਡਿਜ਼ਾਈਨ ਜਿਹੜੇ ਛਿੰਦੀ ਬੂਟੀ ਦੇ ਤੁਸੀਂ ਤਿਆਰ ਕਰਾਉਣੇ ਆ ਜੀ, ਬਹੁਤ ਸੋਹਣੇ ਡਿਜ਼ਾਈਨ, ਲੇਟੈਸਟ ਡਿਜ਼ਾਈਨ ਜਿਹੜੇ ਬਣੇ ਹੋਏ ਆ, ਤੁਸੀਂ ਕਿਸੇ ਵੀ ਕਲਰ ਦੇ ਇਹਨੂੰ ਕਸਟਮਾਈਜ਼ ਕਰਾ ਸਕਦੇ ਆ। ਤੇ ਆਪਣੇ ਕੋਲੇ ਜੇ ਕੁਛ ਕੁ ਸੂਟ ਇਹਨਾਂ ਜਿਹੜੇ ਮੈਂ ਤੁਹਾਡੇ ਨਾਲ ਵੀਡੀਓ 'ਚ ਸ਼ੇਅਰ ਕੀਤੇ ਜੀ, ਇਹ ਆਪਣੇ ਕੋਲੇ ਕੁਛ ਬਣੇ ਹੋਏ ਡਿਜ਼ਾਈਨ ਹੈ ਜੀ, ਹੁਣ ਆਪਣੇ ਕੋਲੇ ਹੈਗੇ ਅਵੇਲੇਬਲ ਹੈ ਜੀ। ਜੇ ਤੁਸੀਂ ਆਪਾਂ ਤੋਂ ਲੈਣੇ ਆ ਸੂਟ, ਜਿਵੇਂ ਆਹ ਆਪਾਂ ਛਿੰਦੀ ਬੂਟੀ ਦਾ ਸੂਟ ਤਿਆਰ ਕੀਤਾ ਸੀ, ਤੁਸੀਂ ਜਿਵੇਂ ਟਾਈ ਡਾਈ ਦੁਪੱਟੇ 'ਚ ਤੁਸੀਂ ਤਿਆਰ ਕਰਵਾਉਂਦੇ ਆ, ਜਿਵੇਂ ਛਿੰਦੀ ਬੂਟੀ ਦਾ ਸੂਟ ਹੈ ਜੀ, ਤੁਹਾਨੂੰ ਜੀ ਸੋਲਾਂ ਸਤਾਰਾਂ ਸੌ ਦਾ ਸੂਟ ਪੈ ਜਾਊਗਾ। ਟਾਈ ਡਾਈ ਦਾ ਦੁਪੱਟਾ ਲੱਗ ਜਾਊਗਾ ਤਾਂ ਤੁਸੀਂ ਕਿਵੇਂ ਵੀ ਸੂਟ ਤੁਸੀਂ ਤੁਹਾਡੇ ਤੋਂ ਰੈਡੀ ਕਰਵਾ ਸਕਦੇ ਆ। ਆਪਣੇ ਕੋਲ ਜੀ ਸਾਰੇ ਸੂਟ ਆਪਣੇ ਕੋਲ ਰੈਡੀ ਹੈ। ਇੱਕ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਆਹ ਡਿਜ਼ਾਈਨ ਜੀ ਆਪਣੀ ਮਸ਼ੀਨ 'ਤੇ ਬਣੀ ਜਾਂਦੇ ਜੀ। ਇਹ ਆਪਾਂ ਮਸ਼ੀਨੀ ਵਰਕ ਵੀ ਕਰਦੇ ਹਾਂ ਅਤੇ ਆਪਾਂ ਹੱਥੀਂ ਵਰਕ ਵੀ ਕਰਦੇ ਹਾਂ। ਤੁਸੀਂ ਚਾਹੇ ਮਸ਼ੀਨੀ ਕਰਵਾ ਸਕਦੇ ਹੋ, ਟਾਂਕਾ ਇਹਨਾਂ ਦਾ ਹੱਥੀ ਵਾਲੇ ਦਾ ਵੀ ਆਪਣੇ ਕੋਲ ਟੁੱਟੂਗਾ ਜੀ ਅਤੇ ਮਸ਼ੀਨੀ ਵਾਲੇ ਦਾ ਵੀ, ਅਤੇ ਬਹੁਤ ਸੋਹਣਾ ਬਣ ਕੇ ਤਿਆਰ ਹੁੰਦੇ, ਬਹੁਤ ਫਿਨਿਸ਼ਿੰਗ ਦੇ ਨਾਲ ਬਣਦੇ ਆ। ਦੇਖੋ, ਇਹ ਆਪਣੇ ਡਿਜ਼ਾਈਨ ਹੋ ਰਹੇ ਆ ਤਿਆਰ। ਅਤੇ ਆਹ ਆਪਣਾ ਜੀ ਬੁਟੀਕ ਆ ਗਿਆ ਜੀ, ਅਲੱਗ ਸੂਟ ਲੱਗੇ ਹੋਏ ਆ। ਇਹਦੇ 'ਚ ਕੁਛ ਕੁ ਸੂਟ ਆਪਾਂ ਸੂਟ ਆਪਾਂ ਸਿੰਧੀ ਬੂਟੀ ਦੇ ਐਡ ਕਰਤੇ ਜੀ, ਕੁਛ ਆਪਣੇ ਕੋਲੇ ਲੱਗੇ ਹੋਏ ਜਿਹੜੇ ਆਪਣੇ ਹੈਂਗਰਾਂ 'ਤੇ ਪਏ ਸਿੰਧੀ। ਤੇ ਆਹ ਆਪਾਂ ਕੀਤਾ ਜੀ ਹੈਂਡ ਵਰਕ। ਇਹ ਹੈਂਡ ਵਰਕ 'ਤੇ ਬਣਿਆ ਹੋਇਆ ਜੀ। ਤੁਸੀਂ ਇਹਨੂੰ ਵੀ ਮਸ਼ੀਨ 'ਚ ਵੀ ਕਰਾਉਣਾ ਤਾਂ ਚਾਹੇ ਤੁਸੀਂ ਮਸ਼ੀਨ 'ਚ ਵੀ ਕਰਾ ਸਕਦੇ ਆ। ਇਹ ਆਪਣੇ ਕੋਲੇ ਅਵੇਲੇਬਲ ਸੀ ਸੂਟ ਅਤੇ ਤੁਸੀਂ ਕੋਈ ਵੀ ਡਿਜ਼ਾਈਨ ਤੁਸੀਂ ਸਿੰਧੀ ਬੂਟੀ ਦਾ ਕਰਾ ਸਕਦੇ ਆ। ਆਹ ਆਪਾਂ ਕੀਤੇ ਸੀ ਦੋ ਸੂਟ, ਇਹ ਆਪਾਂ ਕੀਤੇ ਰੂਬੀ ਕੋਟਨ ਦੇ ਉੱਪਰ, ਰੂਬੀ ਕੋਟਨ ਦੇ ਉੱਪਰ ਕੀਤੇ ਹੋਏ ਜੀ, ਬਹੁਤ ਸੋਹਣੇ ਬਣ ਕੇ ਤਿਆਰ ਹੋਏ। ਤੁਸੀਂ ਕਿਸੇ ਕਲਰ 'ਤੇ, ਕਿਸੇ 'ਤੇ ਸੂਟ 'ਤੇ ਤੁਸੀਂ ਕਸਟਮਾਈਜ਼ ਕਰਾ ਸਕਦੇ ਹੋ ਇਹਨੂੰ ਅਤੇ ਬਹੁਤ ਸੋਹਣਾ ਜ਼ਿਆਦਾ ਬਣ ਕੇ ਸੋਹਣਾ ਤਿਆਰ ਹੁੰਦਾ ਇਹ। ਅਤੇ ਅੱਜ ਕੱਲ੍ਹ ਜਿਵੇਂ ਕੋਟਨ ਦੇ ਸੂਟ ਹੀ ਚੱਲ ਰਹੇ ਆ ਅਤੇ ਵਧੀਆ ਵਾਲੀ ਕੋਟਨ ਦੇ ਉੱਪਰ ਹੀ ਕਰਵਾਇਆ ਕਰੋ ਤੁਸੀਂ। ਜਿਵੇਂ ਵਧੀਆ ਸੂਟ ਆਵੇ, ਤੁਹਾਨੂੰ ਨੇੜੇ ਕਰਕੇ ਬੂਟੀ ਦਿਖਾਉਂਦੇ ਹਾਂ। ਕੋਟਨ ਦੇ ਸੂਟ ਵਧੀਆ ਬਣੇ ਹੋਏ ਆ। ਆਪਾਂ ਪਹਿਲਾਂ ਵਾਸ਼ ਕਰਕੇ ਸੂਟ ਨੂੰ ਫਿਰ ਹੀ ਕੋਟਨ ਦੇ ਸੂਟ 'ਤੇ ਆਪਾਂ ਤਿਆਰ ਕਰਾਉਂਦੇ ਹਾਂ। ਮੋਰਨੀਆਂ ਪਾ ਕੇ ਸੂਟ ਤਿਆਰ ਕੀਤਾ ਹੋਇਆ ਇਹ, ਅਤੇ ਇਹ ਆਪਾਂ ਕੀਤਾ ਸੀ ਹੈਂਡ 'ਤੇ ਤਿਆਰ। ਤੁਸੀਂ ਇਹਨੂੰ ਚਾਹੇ ਮਸ਼ੀਨ 'ਚ ਵੀ ਕਰਵਾ ਸਕਦੇ ਆ ਅਤੇ ਮਸ਼ੀਨ 'ਚ ਵੀ ਹੋ ਜਾਊਗਾ। ਅਤੇ ਆਪਾਂ ਵੀ ਦੋਨੇ ਸੂਟਾਂ ਦੇ ਵਿੱਚ ਵੀਡੀਓ ਪਾਤੀ, ਹੈਂਡ ਵਰਕ ਦੇ ਤਿਆਰ ਕੀਤੇ ਪਾਤੀ, ਆਪਾਂ ਮਸ਼ੀਨੀ ਦੀ ਜਿਹੜੀ ਆਪਾਂ ਕੀਤਾ ਸੀ ਮਸ਼ੀਨੀ 'ਚ ਤਿਆਰ ਕੀਤਾ ਸੀ। ਤੁਸੀਂ ਇਹਨੂੰ ਮਸ਼ੀਨੀ 'ਚ ਵੀ ਕਰਾ ਸਕਦੇ ਆ। ਸਾਰੇ ਸੂਟ ਹੀ ਬਹੁਤ ਸੋਹਣੇ ਬਣੇ ਹੋਏ ਸੂਟ ਹੈ ਜੀ ਆਪਣੇ। ਅਤੇ ਇਵੇਂ ਦੀ ਤੁਸੀਂ ਜਿਨ੍ਹਾਂ ਭੈਣਾਂ ਨੇ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਆਪਣੀਆਂ ਆਉਣ ਵਾਲੀਆਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲਦੀ ਰਹੇ। ਸਾਰੇ ਸੂਟ ਤੁਸੀਂ ਇਸ ਤਰ੍ਹਾਂ ਵੇਖਦੇ ਰਹੋ। ਜਿਵੇਂ ਤੁਸੀਂ ਆਹ ਸੂਟ, ਆਹ ਕਿਸੇ ਭੈਣ ਨੇ ਸੂਟ ਜੀ ਔਡਰ ਕਰਾਉਣਾ ਤਾਂ ਇਹ ਆਪਣੇ ਕੋਲੇ ਰੈਡੀ ਕੀਤਾ ਗਿਆ ਜੀ, ਵਿਦਆਊਟ ਦੁਪੱਟਾ ਵੀ ਕੀਤਾ ਹੋਇਆ ਅਤੇ ਵਿਦ ਦੁਪੱਟਾ ਵੀ ਕੀਤਾ ਹੋਇਆ। ਅਤੇ ਇਹਦਾ ਤੁਹਾਨੂੰ ਮੈਂ ਪ੍ਰਾਈਸ ਦੱਸਤਾ। ਅਤੇ ਜਿਵੇਂ ਤੁਸੀਂ ਆਹ ਸੂਟ ਕਰਾਉਣੇ, ਕੋਟਨ ਦੇ ਸੂਟ 'ਚ ਕਰਾਉਣੇ ਆ, ਤੁਹਾਨੂੰ ਜੀ ਚੌਦਾਂ ਸੌ ਪੰਜਾਹ ਦੇ ਪੈਣਗੇ। ਅਤੇ ਜਿਵੇਂ ਇਹਨੂੰ ਤੁਸੀਂ ਕਰਾਉਣਾ ਹੈ ਆਹ, ਜੇ ਤੁਸੀਂ ਵਿਦਆਊਟ ਦੁਪੱਟਾ ਸੂਟ ਰੈਡੀ ਕਰਾਉਣਾ ਕੈਮਰਿਕ ਕੋਟਨ 'ਚ ਜੀ, ਤੁਹਾਨੂੰ ਪਊਗਾ ਅੱਠ ਸੌ ਦਾ। ਅਤੇ ਜੇ ਤੁਸੀਂ ਕਰਵਾਉਣਾ ਵਧੀਆ ਕੋਟਨ 'ਚ ਕਰਾਉਣਾ, ਏ ਕੇ ਟੈਕਸ ਦੀ ਰੂਬੀ ਕੋਟਨ ਆ ਗਈ ਹੈ ਨਾ, ਬਰਬਰੀ ਕੋਟਨ ਆ ਗਈ, ਅਤੇ ਇਸ ਤੁਹਾਨੂੰ ਪਊਗਾ ਗਿਆਰਾਂ ਸੌ ਦਾ ਜੀ। ਤੁਸੀਂ ਸਿੰਧੀ ਬੂਟੀ ਦਾ ਸੂਟ ਕੋਈ ਵੀ ਰੈਡੀ ਕਰਾਉਣਾ, ਇਹਨਾਂ 'ਚੋਂ ਘੇਰਾ ਅਤੇ ਬਾਜੂ ਵਰਕ ਹੈ ਜੀ ਜਿਹਦਾ ਜਿਹਦੇ ਵਿੱਚ ਬੂਟੀ ਪਾਈ ਹੋਈ ਹੈ, ਅਤੇ ਇਹ ਤੁਹਾਨੂੰ ਸੌ ਕੁ ਰੁਪਈਆ ਮਹਿੰਗਾ ਪੈ ਜਾਊਗਾ ਜੀ। ਅਤੇ ਐਵੇਂ ਦੇ ਤੁਸੀਂ ਸੂਟ ਰੈਡੀ ਕਰਵਾਉਣੇ ਸਾਡੇ ਨਾਲ, ਤੁਸੀਂ ਸਾਡੇ ਨੰਬਰਾਂ 'ਤੇ ਕੰਟੈਕਟ ਕਰ ਸਕਦੇ ਆ ਜੀ। ਆਪਣੇ ਨੰਬਰ ਚੱਲ ਰਹੇ ਸਕਰੀਨ ਦੇ ਉੱਪਰ, ਅਤੇ ਤੁਸੀਂ ਕੋਈ ਵੀ ਸੂਟ ਦਾ ਔਡਰ ਦੇਣਾ ਜੀ, ਤੁਸੀਂ ਨਵੇਂ ਤੋਂ ਆਪ ਤੁਸੀਂ ਆਪਦੇ ਕੋਲੋਂ ਡਿਜ਼ਾਇਨ ਸਾਡੇ ਤੋਂ ਰੈਡੀ ਕਰਵਾ ਸਕਦੇ। ਜਿਹੜੇ ਆਪਣੇ ਕੋਲ ਸਿੰਧੀ ਬੂਟੀ ਦੇ ਡਿਜ਼ਾਇਨ ਬਣੇ ਹੋਏ ਸੀ ਸੂਟ, ਜਿੰਨੇ ਕੁ ਅਵੇਲੇਬਲ ਵੀ ਆ ਕੁਛ ਕੁ ਇਹਦੇ ਨਾਲ ਦੇ ਅਤੇ ਕੁਛ ਬਣੇ ਵੀ ਹੋਏ ਆ, ਕੁਛ ਆਪਾਂ ਬਣਾ ਵੀ ਦੇਵਾਂਗੇ, ਬਾਹਲਾ ਟਾਈਮ ਨਹੀਂ ਲੱਗਦਾ ਹੁੰਦਾ। ਤੁਸੀਂ ਰੈਡੀ ਵੀ ਕਰਵਾ ਸਕਦੇ ਹੋ ਸੂਟ ਅਤੇ ਪੰਜ ਸੱਤ ਦਿਨਾਂ ਤੱਕ ਤੁਹਾਡਾ ਔਡਰ ਤੁਹਾਨੂੰ ਮਿਲ ਜੂਗਾ ਅਤੇ ਤੁਸੀਂ ਸੂਟ ਰੈਡੀ ਕਰਵਾ ਸਕਦੇ ਹੋ ਸਾਡੇ ਤੋਂ। ਸਾਰੇ ਸੂਟ ਜੀ ਬਹੁਤ ਸੋਹਣੇ ਬਣ ਕੇ ਤਿਆਰ ਹੋਏ। ਆਹ ਕਲਰ ਜਿਹੜੇ ਆਪਾਂ ਬਹੁਤ ਵਾਰ ਕਰ ਚੁੱਕੇ, ਅਤੇ ਇਹ ਤੋਂ ਤੁਸੀਂ ਕਿਸੇ ਸੂਟ 'ਤੇ ਰੈਡੀ ਕਰਵਾ ਸਕਦੇ ਆ। ਆਪਣੇ ਕੋਲ ਦੁਪੱਟੇ ਵਾਲਾ ਸੂਟ ਆ ਗਿਆ, ਜਿਵੇਂ ਤੁਸੀਂ ਦੁਪੱਟੇ ਵਾਲਾ ਸੂਟ ਆਹ ਵਾਲਾ ਲੈਣਾ, ਤੇ ਇਹ ਵੀ ਤੁਹਾਨੂੰ ਬਹੁਤ ਘੱਟ ਪ੍ਰਾਈਸ ਦੇ ਵਿੱਚ ਹੀ ਪਊਗਾ। ਕਿਸੇ ਦੂਰ ਨੇੜੇ ਕਿਤੇ ਵੀ ਹੋਈਏ, ਆਪਣੇ ਕੋਰੀਅਰ ਜਾਂਦੇ ਆ ਜੀ, ਆਪਾਂ ਕੈਸ਼ ਡਿਲੀਵਰੀ ਨਹੀਂ ਲੈਂਦੇ ਅਤੇ ਆਪਣੀ ਔਨਲਾਈਨ ਡਿਲੀਵਰੀ ਹੁੰਦੀ ਹੈ। ਸਾਰੇ ਸੂਟਾਂ ਦੀ ਗੂਗਲ ਪੇ ਹੁੰਦੀ ਹੈ। ਤੁਸੀਂ ਕੋਈ ਵੀ ਸੂਟ ਰੈਡੀ ਕਰਵਾਉਣਾ ਤਾਂ ਸਾਡੇ ਨਾਲ ਸੰਪਰਕ ਕਰ ਲਓ ਇਸ ਨੰਬਰਾਂ 'ਤੇ। ਆਹ ਸੂਟ ਵੀ ਅਸੀਂ ਬਹੁਤ ਸੋਹਣਾ ਰੈਡੀ ਤਿਆਰ ਕੀਤਾ ਸੀ, ਉਦੋਂ ਬਾਅਦ 'ਚ ਆਪਾਂ ਇਹ ਕੀਤਾ ਨਹੀਂ, ਚਾਰ ਪੰਜ ਸੂਟ ਪਹਿਲਾਂ ਇੱਕ ਵਾਰ ਕੀਤੇ ਸੀ ਅਤੇ ਹੁਣ ਚੱਲ ਰਿਹਾ ਜੀ ਆਹ ਆਪਣੇ ਇਹ ਸੂਟਾਂ ਦਾ ਟਰੈਂਡ ਚੱਲ ਰਿਹਾ, ਇੱਕ ਇਹ ਤਾਂ ਇੱਕ ਬੂਟੀ ਦਾ। ਇਹ ਤੁਸੀਂ ਮਸ਼ੀਨੀ ਵਰਕ 'ਚ ਕਰਵਾ ਸਕਦੇ ਹੋ, ਬਹੁਤ ਸੋਹਣਾ ਬਣ ਕੇ ਤਿਆਰ ਹੁੰਦਾ। ਇਹਦੇ ਨਾਲ ਦੇ ਸੂਟ ਜਿਵੇਂ ਤੁਸੀਂ ਵਿਦਆਊਟ ਦੁਪੱਟਾ ਕਰਾਉਣਾ, ਇਹ ਤੁਹਾਨੂੰ ਪਊਗਾ ਜੀ ਵਿਦਆਊਟ ਦੁਪੱਟਾ ਜੀ ਸੋਲਾਂ ਸਾਢੇ ਸੋਲਾਂ ਸੌ ਦਾ ਪੈ ਜਾਊਗਾ ਜੀ ਇਹ ਵਾਲਾ। ਅਤੇ ਆਹ ਸੂਟ ਤੁਸੀਂ ਜੇ ਆਪਾਂ ਲਾਇਆ, ਇਹ ਸਿੰਧੀ ਬੂਟੀ ਦੇ ਸੂਟ ਹੈ ਜਿਹੜੇ ਨਿੱਕੀ ਨਿੱਕੀ ਬੂਟੀ ਪਾਈ ਹੋਈ ਹੈ ਜੀ, ਅਤੇ ਇਹ ਵੀ ਤੁਹਾਨੂੰ ਇੰਨੇ ਦੀ ਪੈ ਜਾਣਗੇ। ਜੇ ਤੁਸੀਂ ਕੋਟਨ ਦਾ ਸੂਟ ਕਰਾਉਣਾ, ਰੈਡੀ ਕਰਾਉਣਾ, ਇਹ ਤੁਸੀਂ ਵਿਦਆਊਟ ਦੁਪੱਟਾ ਕਰਾਉਣਾ, ਤੁਹਾਨੂੰ ਜੀ ਸਾਢੇ ਚੌਦਾਂ ਸੌ ਦਾ ਪੈ ਜਾਊਗਾ ਜੀ। ਆਪਣੀ ਸ਼ਿਪਿੰਗ ਚਾਰਜ ਬਿਲਕੁਲ ਫ੍ਰੀ ਹੈ, ਕਿਤੇ ਵੀ ਹੋ ਤੁਸੀਂ ਨੇੜੇ ਦੂਰੋਂ, ਤੁਹਾਨੂੰ ਸ਼ਿਪਿੰਗ ਚਾਰਜ ਨਹੀਂ ਲੱਗੂਗਾ। ਇਸ ਤਰ੍ਹਾਂ ਸੂਟ ਰੈਡੀ ਕਰਾਉਣ ਲਈ ਜੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਅੱਗੇ ਭੈਣਾਂ ਨੂੰ ਸ਼ੇਅਰ ਕਰ ਦਿਆ ਕਰੋ ਵੀਡੀਓ, ਹੋਰ ਵੀ ਭੈਣਾਂ ਦਾ ਫਾਇਦਾ ਹੋ ਸਕੇ। ਅਤੇ ਇਸ ਤਰ੍ਹਾਂ ਦੀ ਵੀਡੀਓ ਦੇਖਦੇ ਰਿਹਾ ਕਰੋ ਸਾਡੇ ਜੀ, ਐਂਡ ਤੱਕ ਵੀਡੀਓ ਜ਼ਰੂਰ ਦੇਖਣਾ। ਆਪਣੀ ਪੇ ਔਨਲਾਈਨ ਹੀ ਹੁੰਦੀ ਹੈ ਜੀ, ਆਪਾਂ ਕੈਸ਼ ਡਿਲੀਵਰੀ ਨਹੀਂ ਕਰਦੇ। ਅਤੇ ਤੁਸੀਂ ਇਸ ਤਰ੍ਹਾਂ ਦੇ ਵੇਖਦੇ ਰਿਹਾ ਕਰੋ ਸੂਟ ਜੀ ਬਹੁਤ ਸੋਹਣੇ। Bye bye.